ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel 'ਤੇ। ਅੱਜ ਅਸੀਂ ਤੁਹਾਡੇ ਨਾਲ ਪੰਜਾਬੀ ਦੇ ਉੱਘੇ ਲੇਖਕ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਲਿਖੀ ਹੋਈ ਇੱਕ ਕਹਾਣੀ ਸ਼ਬਨਮ ਸ਼ੇਅਰ ਕਰਨ ਲੱਗੇ ਹਾਂ। ਇਹਨਾਂ ਦੀ ਉਹ ਬਹੁਤ ਹੀ ਪ੍ਰਸਿੱਧ ਕਹਾਣੀ ਹੈ ਅਤੇ ਇਸ ਕਹਾਣੀ ਦੇ ਵਿੱਚ ਉਹ ਆਪਣੀ ਜ਼ਿੰਦਗੀ ਦਾ ਇੱਕ ਵਾਕਿਆ ਸ਼ੇਅਰ ਕਰਦੇ ਨੇ। ਗੁਰਬਖਸ਼ ਸਿੰਘ ਪ੍ਰੀਤਲੜੀ ਫੌਜ ਦੇ ਵਿੱਚ ਇੰਜੀਨੀਅਰ ਸੀਗੇ। ਉਹ ਦੱਸਦੇ ਨੇ ਕਿ ਇੱਕ ਵਾਰੀ ਉਹ ਆਪਣੀ ਫੌਜੀ ਟੁਕੜੀ ਦੇ ਨਾਲ ਬੰਬੇ ਗਏ ਹੋਏ ਸੀ। ਉੱਥੇ ਜਿੱਥੇ ਉਹਨਾਂ ਦੀ ਸਟੇਅ ਸੀ, ਤਾਂ ਕਹਿੰਦੇ ਇੱਕ ਰਾਤ ਖਾਣਾ ਖਾਣ ਤੋਂ ਬਾਅਦ ਜਦੋਂ ਮੈਂ ਸੈਰ ਕਰਨ ਦੇ ਲਈ ਨਿਕਲਿਆ ਤਾਂ ਮੈਂ ਬਹੁਤ ਦੂਰ ਚਲਾ ਗਿਆ। ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਵੇਸਵਾ ਦਾ ਕੋਠਾ ਸੀ, ਤਾਂ ਉਸ ਵੇਸਵਾ ਨੇ ਉਹਨਾਂ ਨੂੰ ਆਵਾਜ਼ ਮਾਰੀ। ਜਦੋਂ ਉਹ ਉਹਨਾਂ ਦੇ ਕੋਲ ਗਏ, ਹੋ ਸਕਦਾ ਮੇਬੀ ਵੇਸਵਾ ਨੇ ਉਹਨਾਂ ਨੂੰ ਉਸੇ ਤਰੀਕੇ ਮਤਲਬ ਗੈਸ ਕੀਤਾ ਕਿ ਜਿਸ ਤਰ੍ਹਾਂ ਆਮ ਲੋਕ ਆਉਂਦੇ ਨੇ, ਸ਼ਾਇਦ ਇਸ ਤਰ੍ਹਾਂ ਇਹ ਵੀ ਉਵੇਂ ਹੀ ਆਇਆ ਹੋਏਗਾ। ਜਦੋਂ ਉਹ ਉਸ ਦੇ ਕਮਰੇ ਦੇ ਵਿੱਚ ਗਏ ਤਾਂ ਉੱਥੇ ਜਾ ਕੇ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦੀ ਜ਼ਿੰਦਗੀ ਦਾ ਦੁੱਖ ਸੁੱਖ ਜਾਣਿਆ, ਆਪਣੀ ਜ਼ਿੰਦਗੀ ਦਾ ਦੁੱਖ ਸੁੱਖ ਉਹਨਾਂ ਨੂੰ ਦੱਸਿਆ। ਮਤਲਬ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਉਸ ਵੇਸਵਾ ਦੇ ਨਾਲ ਗੱਲਬਾਤ ਕੀਤੀ। ਕਈ ਘੰਟੇ ਲਗਾਤਾਰ ਉਹ ਉਹਨਾਂ ਦੇ ਕੋਲ ਬੈਠੇ ਰਹੇ। ਉਹਨਾਂ ਨੇ ਉਹਨਾਂ ਨੂੰ ਉਹਨਾਂ ਦੀ ਇਸ ਚੀਜ਼ ਦਾ ਕਾਰਨ ਵੀ ਪੁੱਛਿਆ ਕਿ ਉਹਨਾਂ ਨੇ ਇਹ ਜ਼ਿੰਦਗੀ ਕਿਉਂ ਅਪਣਾਈ। ਤਾਂ ਉਹਨਾਂ ਨੇ ਸਾਰੀਆਂ ਗੱਲਾਂ ਬਾਤਾਂ, ਸਾਰਾ ਦੁੱਖ ਸੁੱਖ ਉਸ ਵੇਸਵਾ ਨੇ ਉਹਨਾਂ ਨੂੰ ਆਪਣਾ ਦੱਸਿਆ। ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਉਹਨਾਂ ਨੂੰ ਕੁਛ ਪੈਸੇ ਵੀ ਦਿੱਤੇ ਵੀ ਤੁਸੀਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੋ। ਕਾਫੀ ਟਾਈਮ ਗੱਲਾਂ ਬਾਤਾਂ ਕਰਨ ਤੋਂ ਬਾਅਦ ਜਦੋਂ ਗੁਰਬਖਸ਼ ਸਿੰਘ ਪ੍ਰੀਤਲੜੀ ਉਸ ਦੇ ਕਮਰੇ ਦੇ ਵਿੱਚੋਂ ਉੱਠ ਕੇ ਬਾਹਰ ਆਉਣ ਲੱਗੇ ਤਾਂ ਉਹਦੇ ਕਮਰੇ ਦੇ ਵਿੱਚ ਜਿਹੜਾ ਸ਼ੀਸ਼ਾ ਲੱਗਿਆ ਹੋਇਆ ਸੀ, ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਉਹਨਾਂ ਦੇ ਉਹ ਸ਼ੀਸ਼ੇ ਦੇ ਵਿੱਚ ਵੇਖ ਕੇ ਆਪਣੀ ਪੱਗ ਸੈੱਟ ਕਰ ਲਈ। ਜਿਸ ਤਰ੍ਹਾਂ ਕਿ ਇੱਕ ਹਰੇਕ ਸਰਦਾਰ ਦੀ ਇਹ ਆਦਤ ਹੁੰਦੀ ਹੈ ਕਿ ਜਿੱਥੇ ਵੀ ਕਿਤੇ ਉਹ ਸ਼ੀਸ਼ਾ ਲੱਗਿਆ ਜੇਕਰ ਦੇਖੇ ਤਾਂ ਉਹ ਆਪਣੀ ਉਹ ਸ਼ੀਸ਼ੇ ਦੇ ਵਿੱਚ ਦੇਖ ਕੇ ਪੱਗ ਜ਼ਰੂਰ ਸੈੱਟ ਕਰਦੇ ਨੇ। ਤਾਂ ਜਦੋਂ ਗੁਰਬਖਸ਼ ਸਿੰਘ ਪ੍ਰੀਤਲੜੀ ਉੱਥੋਂ ਸ਼ੀਸ਼ੇ ਦੇ ਵਿੱਚੋਂ ਆਪਣੀ ਪੱਗ ਸੈੱਟ ਕਰਨ ਤੋਂ ਬਾਅਦ ਉੱਥੋਂ ਚਲੇ ਗਏ, ਉਸ ਵੇਸਵਾ ਨੇ ਕੀ ਕੀਤਾ ਕਿ ਆਪਣੇ ਨੌਕਰ ਨੂੰ ਬਾਜ਼ਾਰ ਭੇਜਿਆ ਕਿ ਤੂੰ ਕੁਛ ਕੱਪੜਾ ਲੈ ਕੇ ਆ। ਉਹਦਾ ਨੌਕਰ ਬਾਜ਼ਾਰ ਗਿਆ ਅਤੇ ਬਾਜ਼ਾਰ ਦੇ ਵਿੱਚੋਂ ਕੱਪੜਾ ਲੈ ਕੇ ਆਇਆ। ਉਹਨੇ ਕਿਹਾ ਕਿ ਤੂੰ ਇਹ ਕੱਪੜਾ ਸ਼ੀਸ਼ੇ ਦੇ ਸਾਈਡ 'ਤੇ ਹੋ ਕੇ ਸ਼ੀਸ਼ੇ 'ਤੇ ਪਾ ਦੇ। ਉਸਨੇ ਉਵੇਂ ਹੀ ਕੀਤਾ, ਉਹ ਸ਼ੀਸ਼ੇ 'ਤੇ ਕੱਪੜਾ ਪਾਤਾ। ਬਾਅਦ ਦੇ ਵਿੱਚ ਉਹ ਨੌਕਰ ਨੇ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਉਹ ਕਹਿੰਦੀ ਵੀ ਦੁਨੀਆ ਦਾ ਸਭ ਤੋਂ ਖੂਬਸੂਰਤ ਚਿਹਰਾ, ਇੱਕ ਉੱਚੇ ਕਿਰਦਾਰ ਵਾਲਾ ਇਨਸਾਨ ਅੱਜ ਇਸ ਸ਼ੀਸ਼ੇ ਦੇ ਵਿੱਚ ਆਪਣਾ ਮੂੰਹ ਦੇਖ ਕੇ ਗਿਆ। ਮੈਂ ਨਹੀਂ ਚਾਹੁੰਦੀ ਕਿ ਅੱਜ ਤੋਂ ਬਾਅਦ ਕੋਈ ਹੋਰ ਇਸ ਸ਼ੀਸ਼ੇ ਦੇ ਵਿੱਚ ਆਪਣਾ ਮੂੰਹ ਦੇਖੇ। ਜਿਹੜੇ ਟੇਬਲ 'ਤੇ ਬੈਠ ਕੇ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਨੇ ਉਸ ਨਾਲ ਗੱਲਾਂ ਕੀਤੀਆਂ ਸੀ, ਉਸ ਟੇਬਲ 'ਤੇ ਵੀ ਉਸਨੇ ਕੱਪੜਾ ਪਵਾਤਾ ਕਿ ਇਸ ਟੇਬਲ 'ਤੇ ਵੀ ਅੱਜ ਤੋਂ ਬਾਅਦ ਕੋਈ ਹੋਰ ਨਹੀਂ ਬੈਠਣਾ ਚਾਹੀਦਾ। ਇਸੇ ਤਰ੍ਹਾਂ ਹੀ ਗੁਰਬਖਸ਼ ਸਿੰਘ ਪ੍ਰੀਤਲੜੀ ਆਪਣੀ ਜ਼ਿੰਦਗੀ ਦਾ ਇੱਕ ਹੋਰ ਵਾਕਿਆ ਵੀ ਸ਼ੇਅਰ ਕਰਦੇ ਨੇਗੇ। ਗੁਰਬਖਸ਼ ਸਿੰਘ ਪ੍ਰੀਤਲੜੀ ਬਹੁਤ ਦੇਸ਼ਾਂ ਦੇ ਵਿੱਚ ਘੁੰਮੇ, ਪਰ ਉਹਨਾਂ ਨੇ ਆਪਣਾ ਸਿੱਖੀ ਸਰੂਪ ਨਹੀਂ ਸੀ ਖੋਇਆ। ਉਹ ਦੱਸਦੇ ਨੇ ਕਿ ਇੱਕ ਵਾਰੀ ਉਹ ਅਮਰੀਕਾ ਗਏ। ਅਮਰੀਕਾ ਦੇ ਵਿੱਚ ਸਟ੍ਰੈਂਡ ਸਿਨੇਮਾ ਸੀ, ਤਾਂ ਉਸ ਸਿਨੇਮੇ ਦੇ ਵਿੱਚ ਜਦੋਂ ਉਹ ਗਏ ਤਾਂ ਉਸ ਸਿਨੇਮੇ ਦਾ ਜਿਹੜਾ ਕਰਮਚਾਰੀ ਸੀ, ਉਹਨਾਂ ਨੇ ਉਸ ਨੂੰ ਬਾਹਰ ਜਾਣ ਲਈ ਕਿਹਾ, ਕਿਉਂਕਿ ਉਹਨਾਂ ਦੇ ਦਸਤਾਰ ਬੰਨ੍ਹੀ ਹੋਈ ਸੀ। ਉਹਨਾਂ ਨੇ ਕਿਹਾ ਜੀ ਤੁਸੀਂ ਸਿਨੇਮੇ 'ਚ ਨਹੀਂ ਆ ਸਕਦੇ, ਤੁਹਾਡੇ ਦਸਤਾਰ ਬੰਨ੍ਹੀ ਹੋਈ ਆ। ਉਹ ਦਸਤਾਰ ਨੂੰ ਹੈਟ ਕਹਿੰਦਾ ਸੀ। ਜੇ ਤੁਸੀਂ ਸਿਨੇਮੇ ਦੇ ਵਿੱਚ ਆਉਣਾ ਤਾਂ ਤੁਹਾਨੂੰ ਆਪਣੀ ਦਸਤਾਰ ਉਤਾਰਨੀ ਪਊਗੀ। ਗੁਰਬਖਸ਼ ਸਿੰਘ ਪ੍ਰੀਤਲੜੀ ਕਹਿੰਦੇ ਕਿ ਮੈਂ ਉਹਨਾਂ ਨਾਲ ਕੋਈ ਬਹਿਸ ਨਹੀਂ ਕੀਤੀ। ਉਹਨਾਂ ਨੇ ਉਸ ਦੇ ਨਾਲ ਕੋਈ ਬਹਿਸ ਨਹੀਂ ਕੀਤੀ। ਉਹ ਸਿਨੇਮੇ ਦੇ ਵਿੱਚੋਂ ਬਾਹਰ ਆ ਗਏ। ਬਾਹਰ ਆ ਕੇ ਉਹਨਾਂ ਨੇ ਇੱਕ ਚਿੱਠੀ ਲਿਖੀ, ਮਤਲਬ ਪੂਰੇ ਅਮਰੀਕਾ ਨੂੰ ਸੰਬੋਧਨ ਕਰਦੇ ਹੋਏ ਇੱਕ ਚਿੱਠੀ ਲਿਖੀ। ਉਹ ਕਹਿੰਦੇ ਵੀ ਜਦੋਂ ਤੁਸੀਂ ਇੰਡੀਆ ਆਉਂਦੇ ਹੋ ਤਾਂ ਕੀ ਅਸੀਂ ਤੁਹਾਡੇ ਪਹਿਰਾਵੇ ਨੂੰ ਲੈ ਕੇ ਕਦੇ ਕੋਈ ਇਤਰਾਜ਼ ਕੀਤਾ, ਕੋਈ ਟਿੱਪਣੀ ਕੀਤੀ? ਫਿਰ ਸਾਡੇ ਨਾਲ ਇਹੋ ਜਿਹਾ ਵਤੀਰਾ ਕਿਉਂ ਕੀਤਾ ਗਿਆ? ਮੇਰੇ ਨਾਲ ਇਹੋ ਜਿਹਾ ਵਤੀਰਾ ਮੇਰੀ ਦਸਤਾਰ ਨੂੰ ਲੈ ਕੇ ਕਿਉਂ ਕੀਤਾ ਗਿਆ? ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਉਹ ਚਿੱਠੀ ਉਸ ਵੇਲੇ ਦਾ ਜਾਂ ਜਿਹੋ ਜਿਹਾ ਮੀਡੀਆ ਸੀ, ਮਤਲਬ ਜਿਵੇਂ ਅਖਬਾਰ ਜਾਂ ਪੱਤਰ, ਅਖਬਾਰਾਂ ਪੱਤਰਾਂ ਦੇ ਵਿੱਚ ਉਹ ਚਿੱਠੀ ਛਪੀ। ਉਹ ਇੰਨੀ ਜ਼ਿਆਦਾ ਪਾਪੂਲਰ ਹੋ ਗਈ ਉਹ ਚਿੱਠੀ ਕਿ ਉਹ ਸਰਕਾਰ ਤੱਕ ਪਹੁੰਚ ਗਈ। ਫਿਰ ਸਰਕਾਰ ਨੇ ਉਸ ਸਿਨੇਮੇ ਦੇ ਓਨਰ ਦੇ ਖਿਲਾਫ ਐਕਸ਼ਨ ਲਿਆ, ਉਹਨਾਂ ਨੇ ਕਾਰਵਾਈ ਕੀਤੀ। ਉਹਨਾਂ ਨੇ ਉਸ ਸਿਨੇਮੇ ਦੇ ਓਨਰ ਨੂੰ ਕਿਹਾ ਵੀ ਤੁਸੀਂ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਤੋਂ ਮਾਫੀ ਮੰਗੋ। ਉਹਨਾਂ ਨੇ ਮਾਫੀਨਾਮਾ ਲਿਖ ਕੇ ਉਹਨਾਂ ਤੋਂ ਮਾਫੀ ਮੰਗੀ ਸੀ ਅਤੇ ਉਹ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਦਸਤਾਰ ਲਾਹੁਣ ਦੇ ਲਈ ਕਿਹਾ ਸੀ, ਉਸ ਨੂੰ ਵੀ ਉਹਨਾਂ ਨੇ ਨੌਕਰੀ ਤੋਂ ਕੱਢ ਤਾ ਸੀਗਾ। ਤਾਂ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਉਹਨਾਂ ਨੇ ਇਹ ਵੀ ਆਫਰ ਕੀਤਾ ਕਿ ਤੁਸੀਂ ਜਦੋਂ ਮਰਜ਼ੀ ਸਾਡੇ ਸਿਨੇਮੇ ਦੇ ਵਿੱਚ, ਦਿਨ ਰਾਤ ਹੋਵੇ ਭਾਵੇਂ, ਜਦੋਂ ਵੀ ਤੁਸੀਂ ਸਾਡੇ ਸਿਨੇਮੇ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਪਰ ਗੁਰਬਖਸ਼ ਸਿੰਘ ਪ੍ਰੀਤਲੜੀ ਕਹਿੰਦੇ ਕਿ ਇਸ ਤੋਂ ਬਾਅਦ ਮੈਂ ਕਦੀ ਵੀ ਦੁਬਾਰਾ ਫਿਰ ਉਸ ਸਿਨੇਮੇ ਦੇ ਵਿੱਚ ਨਹੀਂ ਗਿਆ। ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਆਪਣਾ ਸਿੱਖੀ ਸਰੂਪ ਕਦੇ ਨਹੀਂ ਸੀ ਬਦਲਿਆ, ਭਾਵੇਂ ਉਹ ਕਿਸੇ ਵੀ ਦੇਸ਼ ਦੇ ਵਿੱਚ ਗਏ। ਤਾਂ ਉਹਨਾਂ ਨੇ ਦਸਤਾਰ ਦੇ ਉੱਤੇ ਲਿਖਤਾਂ ਵੀ ਬਹੁਤ ਲਿਖੀਆਂ, ਆਪਣੀਆਂ ਲਿਖਤਾਂ ਦੇ ਵਿੱਚ ਉਹ ਦਸਤਾਰ ਦਾ ਜ਼ਿਕਰ ਬਹੁਤ ਕਰਦੇ ਨੇਗੇ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।